ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਸਵੇਰੇ ਸਵੇਰੇ ਮਸ਼ੀਨ ਲਗਾਤੀ ਸੀਗੀ, ਕੱਪੜੇ ਧੋਏ ਗਏ, ਕੰਮ ਨਿਬੜ ਗਿਆ ਅੱਧਾ ਆਪਣਾ। ਤੇ ਜਾਂਦੇ ਨੇ ਦੁੱਧ ਪਾਉਣ ਹੁਣ। ਸਵਾ ਸੱਤ ਹੋ ਗਏ ਅੱਜ।
ਅੱਜ ਤਾਂ ਮੈਂ ਛੇ ਦੀ ਬਾਅਦ ਚ ਸੀ।
ਹੂੰ ਬਸ ਉਹਦੇ ਕਰਕੇ
ਪਹਿਲਾਂ ਮੈਂ ਆ ਗਿਆ ਸੀ ਸਾਢੇ ਪੰਜ ਅੰਦਰ। ਛੇ ਵਜੇ ਜਿਹੜੀ ਲੱਤ ਮਾਰ ਗਈ, ਸਾਢੇ ਛੇ ਮਿਲੀ ਹੈ।
ਉਦੋਂ ਹੀ।
ਫਿਰ ਮੈਂ ਅੱਜ ਕੱਪੜੇ ਧੋਤੇ ਨੇ, ਮੈਂ ਕਿਹਾ ਪਾਣੀ ਪਾ ਦੀ ਬੰਦੇ ਤੇ ਚੱਲ ਕੁਛ ਨਹੀਂ।
ਤੇ ਵਾਹਿਗੁਰੂ ਜੀ ਸਾਜਰੇ ਕੰਮ ਨਿਬੜ ਗਿਆ ਸੀਗਾ ਆਪਣਾ, ਹੁਣ ਦੁੱਧ ਪਾਇਆ ਏ। ਹੁਣ ਇਹ ਕਹਿੰਦੇ ਰੋਟੀ ਮੈਂ ਫਿਰ ਲੈ ਜਾਂ ਕਿ ਫਿਰ ਮੈਂ ਕਿਹਾ ਲਾ ਹੀ ਦਿੰਦੀ ਹਾਂ ਪਰੌਂਠੇ ਫਿਰ ਆਲੂ ਵਾਲੇ। ਸਮਾਨ ਆਪਣਾ ਤਿਆਰ ਸੀਗਾ, ਫਿਰ ਮੈਂ ਕਿਹਾ ਲਾ ਦਿੰਦੀ ਹਾਂ, ਨਾਲ ਹੀ ਲੈ ਜਾਓ, ਫਿਰ ਕਦ ਲੈ ਕੇ ਜਾਓਗੇ। ਇਹਨਾਂ ਨੇ ਕੰਮ ਕਰਨਾ ਉੱਥੇ ਖੇਤ ਵਾਹੁਣਾ ਬੂਹਣਾ। ਅਤੇ ਲਓ ਜੀ ਫਿਰ ਮੈਂ ਕਿਹਾ ਲੈ ਜਾਓ, ਫਿਰ ਫੇਰ ਗੇੜਾ ਲਾਉਂਗੀ, ਕੰਮ ਨਿਬੇੜ ਦਿੰਦੀ ਹਾਂ। ਉਹ ਪਤਾ ਨਹੀਂ ਬਾਅਦ 'ਚ ਬਾਹਰ ਚਲੇ ਗਏ, ਮਾੜਾ ਮੋਟਾ ਡੰਗਰਾਂ ਦਾ ਕਰਨਾ ਦੇਖਣ ਦੁਖਣ। ਮੈਂ ਕਿਹਾ ਫਿਰ ਪਰੌਂਠੇ ਲਾ ਦਿੰਦੀ ਹਾਂ ਪਹਿਲਾਂ ਨਾਲ ਦੀ ਨਾਲ, ਭਾਂਡੇ ਢੀਂਡੇ ਫੇਰ ਮਾਂਜ ਲੂੰ। ਤੁਸੀਂ ਲੈ ਜਾਓ, ਦਹੀਂ ਦੇ ਦੇਣੀ ਆ, ਦਹੀਂ ਨਾਲ ਵਧੀਆ ਲੱਗਦੇ ਨੇ, ਫਿਰ ਤਿਆਹ ਨਹੀਂ ਲੱਗਦੀ ਜ਼ਿਆਦੇ। ਚਾਹ ਲੈ ਜਾਣੀ ਆ, ਚਾਹ ਲੈ ਜਾਓ। ਮਹਾਂ ਲਾ ਦਿੰਦੀ ਹਾਂ ਮੈਂ ਅੱਜ ਲਾਉਣੀ ਹਾਂ ਫੇਰ ਵੇੜਵੀਂ ਉੱਦਣ ਵਾਂਗ ਦੋ ਦੋ ਰੋਟੀਆਂ ਲਾ ਕੇ। ਇੱਕ ਰੋਟੀ ਪਹਿਲਾਂ ਵੇਲ ਲਈ, ਫਿਰ ਉਹਦੇ ਉੱਤੇ ਮਸਾਲਾ ਧਰ ਲਿਆ ਅਤੇ ਫਿਰ ਫੇਰ ਵੇਲ ਲਈ। ਅਤੇ ਲਓ ਜੀ ਹੁਣ ਰੋਟੀਆਂ ਲਾ ਲਈਆਂ। ਰੋਟੀਆਂ ਲਾ ਕੇ ਕੰਮ ਨਿਬੇੜ ਕੇ ਅਤੇ ਸਾਰੇ ਕੰਮ ਨਿਬੜ ਗਿਆ। ਇਹਨਾਂ ਨੂੰ ਦੇ ਦਾਂ ਪਹਿਲਾਂ, ਬੰਨ੍ਹ ਕੇ ਤੋਰਾਂ, ਫਿਰ ਭਾਂਡੇ ਢੀਂਡੇ ਮਾਂਜੂ, ਫਿਰ ਕੱਪੜੇ ਜਿਹੜੇ ਰਹਿ ਗਏ ਇਹਨਾਂ ਦੇ। ਹੁਣ ਇਹ ਜਾਣਗੇ ਮੋਟਰ 'ਤੇ, ਫਿਰ ਉਹ ਆ ਕੇ ਕੱਢਣਗੇ, ਫਿਰ ਧੋਊਂਗੀ। ਉਹ ਧੋ ਕੇ ਡੰਗਰਾਂ ਵਾਲੇ ਫਿਰ ਫੇਰ ਪਾਊਂਗੀ ਬਾਅਦ 'ਚ। ਹੁਣ ਬੇਟਾ ਕੱਲ੍ਹ ਦਾ ਉਹੀ ਪਾਈ ਫਿਰਦਾ, ਪਹਿਲਾਂ ਉਰੇ ਵਾਹਿਆ ਕੱਲ੍ਹ ਬਾਜਰਾ ਬੂਜਰਾ ਬੀਜਿਆ ਹਨੇਰੇ ਤੱਕ। ਅੱਠ ਵੱਜ ਗਏ ਤੇ ਮੈਨੂੰ ਲੱਗਦਾ ਸਾਢੇ ਅੱਠ ਨੌ ਹੀ ਵੱਜ ਗਏ ਜਾਨੂੰ ਨਹਾ ਨੂਹ ਕੇ ਰੋਟੀ ਖਾਧੀ, ਸਾਢੇ ਨੌ ਵੱਜ ਗਏ ਰਾਤ ਦਾ। ਅਤੇ ਹੁਣ ਵੀ ਪਾ ਗਿਆ ਉਹੀ। ਮੈਂ ਕਿਹਾ ਸੀਗਾ ਧੋ ਦਾ ਨਹੀਂ, ਉਹ ਕੱਢਦੇ, ਉਹ ਨਵੇਂ ਕੱਪੜੇ ਨੇ ਪਾਏ ਜਾਂਦੇ ਨੇ। ਅਤੇ ਲਓ ਜੀ ਰੋਟੀ ਟੁੱਕ ਦਾ ਨਿਬੇੜ ਕੇ, ਭਾਂਡੇ ਢੀਂਡੇ ਨਿਬੇੜ ਕੇ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਮਸਾਲਾ ਪਾ ਤਾ ਇਹਦੇ ਵਿੱਚ। ਮਸਾਲਾ ਪਾ ਕੇ ਇਹ ਭੁੰਨ ਲਿਆ, ਭੁੰਨ ਕੇ ਹੁਣ ਟਮਾਟਰ ਪਾ ਤੇ। ਹੁਣ ਇਹਨੂੰ ਮਸਾਲੇ ਨੂੰ ਭੁੰਨ ਕੇ ਸਬਜ਼ੀ ਨੂੰ ਧਰ ਆਵਾਂਗੇ ਹਾਰੇ 'ਚ। ਅਤੇ ਲਓ ਜੀ ਰਿੱਝ ਗਈ। ਇਹ ਮੈਂ ਕਾਲੇ ਛੋਲੇ ਭਿਉਂਤੇ ਵੇ ਸੀਗੇ, ਇਹਨਾਂ ਨੂੰ ਗ੍ਰੈਂਡਰ ਕਰ ਲੈਣੀ ਆ ਮਾੜੇ ਜਿਹੇ, ਫਿਰ ਗਾੜ੍ਹੀ ਜਿਹੀ ਬਣ ਜਾਂਦੀ ਆ। ਅੱਗੇ ਤਾਂ ਮੈਂ ਇੱਕ ਕੌਲੀ ਕਰ ਲੈਣੀ ਹੁੰਦੀ ਹਾਂ, ਅੱਧੇ ਅੱਧੇ ਰੱਖ ਲੈਣੀ ਆ। ਅੱਜ ਫਿਰ ਮੈਂ ਕਿਹਾ ਇਹਦੇ ਵਿੱਚ ਫੇਰ ਲੈਣੀ ਆ। ਜੱਗ 'ਚ ਭਿਉਂਤੇ ਸੀਗੇ, ਐਵੇਂ ਹੀ ਫੇਰ ਦੇਣੀ ਆ, ਵਿੱਚ ਅੱਧ ਅੱਧੜ ਇੱਕ ਜਿਹੇ ਹੋ ਜਾਣਗੇ, ਵਿੱਚ ਕੁੱਟੇ ਜਾਣਗੇ, ਵਿੱਚ ਸਾਬਤੇ ਰਹਿ ਜਾਣਗੇ ਐਵੇਂ ਹੀ। ਚਲੋ ਇੰਨੀ ਮਸਾਲਾ ਰਿੱਝਦਾ ਆਪਣਾ, ਇੰਨੇ ਆਪਾਂ ਹੀ ਗ੍ਰੈਂਡਰ ਕਰ ਦਿੰਦੇ ਹਾਂ। ਜਦ ਨੂੰ ਇਹ ਆਉਣਗੇ ਫਿਰ ਚਾਹ ਪਾਣੀ ਬਣਾ ਲਾਂਗੇ। ਲੋ ਜੀ ਮਸਾਲਾ ਰਿੱਝ ਗਿਆ ਹੁਣ ਵਧੀਆ।
ਅਤੇ ਕੜਸੀ ਫੇਰਦਾ। ਹੁਣ ਮੈਂ ਕਹਿੰਦੀ ਸੀ ਵੀ ਹੁਣੇ ਧਰਿਆ ਵਾਂ ਜਾਂ ਸ਼ਾਮ ਨੂੰ ਧਰਾਂ, ਦੇਖਦੀ ਹਾਂ ਮੈਂ ਕੀ ਕਰਨੀ ਆ। ਨੂਣ ਅਤੇ ਹਲਦੀ ਪਾ ਦਾਂ। ਸ਼ਾਮ ਨੂੰ ਫਿਰ ਹਾਰੇ 'ਤੇ ਉੱਥੇ ਨਾ ਗੈਸ ਬੜੀ ਲੱਗਦੀ ਆ, ਧੁੱਪ ਬੜਾ ਸੇਕ ਪੈਂਦਾ ਬਹੁਤ ਜ਼ਿਆਦਾ, ਸੀਸੇ 'ਤੇ ਸੂਰਜ ਪੈਂਦਾ, ਫਿਰ ਉੱਧਰ ਨੂੰ ਪਰਛਾਵਾਂ ਮੁੜਦਾ ਜਦੋਂ ਸੀਸੇ ਦੀ ਲਸ਼ਕੋਰ ਪੈਂਦੀ, ਇੰਨੀ ਗਰਮੀ ਲੱਗਦੀ ਆ ਬਹੁਤ ਜ਼ਿਆਦਾ। ਹੁਣ ਮੈਂ ਦੇਖਦੀ ਹਾਂ, ਹੁਣ ਕੰਮ ਨਿਬੇੜ ਦਿੰਦੀ ਹਾਂ। ਕੰਮ ਨਿਬੇੜ ਕੇ ਗੋਹੇ ਤਾਂ ਮੇਰੇ ਲਾਏ ਪਏ ਨੇ ਸਵੇਰ ਦੇ ਅਤੇ ਹਾਰੇ 'ਚ ਧਰੇ ਆਉਂਦੀ ਹਾਂ, ਹੌਲੀ ਹੌਲੀ ਰਿੱਝੀ ਜਾਊਗੀ। ਜੇ ਦੁਪਹਿਰੇ ਖਾਣੀ ਹੋਊਗੀ ਚੱਕ ਲਿਆਵਾਂਗੇ, ਨਹੀਂ ਫਿਰ ਸ਼ਾਮ ਨੂੰ ਚੱਕ ਲਾਂਗੇ, ਖਾ ਲਾਂਗੇ। ਹਾਰੇ ਦੀ ਇਹ ਮੌਜ ਹੈ। ਢੱਕ ਦੂੰਗੀ ਉੱਪਰੋਂ, ਢੱਕ ਕੇ ਸਮਾਰ ਕੇ ਤੜਕਾ ਲਗਾ ਕੇ। ਲੋ ਜੀ, ਇਹ ਪਾ ਤੇ ਨੇ ਵਿੱਚ ਪਾ ਕੇ ਹੁਣ ਪਾਣੀ ਪਾ ਦਾਂ ਮੈਂ ਇਹਦੇ ਵਿੱਚ ਅਤੇ ਰਿੱਝਣਗੇ ਵੀ, ਫਿਰ ਆਲੂ ਪਾਊਂ ਬਾਅਦ 'ਚ। ਆਲੂ ਬਹੁਤ ਵਧੀਆ ਨੇ, ਆਲੂ ਬਹੁਤ ਛੇਤੀ ਰਿੱਝਦੇ ਨੇ। ਲੋ ਜੀ, ਸਬਜ਼ੀ ਧਰੀ ਹਾਰੇ 'ਚ, ਇਹਨੇ ਛੋਲੇ ਧਰਿਆਈ ਪਾ ਕੇ ਆਲੂ ਪਾਉਂਗੀ ਫਿਰ। ਇੱਧਰ ਮੈਂ ਕੁੱਕੜੀਆਂ ਭੁੰਨਣ ਲੱਗੀ ਸੀਗੀ। ਉੱਦਣ ਵੀ ਮੈਂ ਤਿੰਨ ਭੁੰਨੀਆਂ ਤੀਆਂ, ਦੋ ਖਾ ਗਈ, ਇਹਨਾਂ ਨੇ ਇੱਕ ਖਾਧੀ। ਅੱਜ ਫੇਰ ਭੁੰਨ ਲੈਣੀ ਆ, ਜੇ ਆ ਗਏ ਤਾਂ ਖਾ ਲੈਣਗੇ, ਨਹੀਂ ਆਪਾਂ ਤਾਂ ਫਿਰ ਖਾਣੀਆਂ ਹੀ ਨੇ, ਆਪਾਂ ਸੁੱਟਣੀਆਂ ਤਾਂ ਹੈਗੀਆਂ ਨਹੀਂ ਹੈਗੀਆਂ, ਹੈ ਨਾ। ਲੋ ਜੀ, ਆ ਗਏ ਸੀਗੇ ਇਹ ਬਾਰਾਂ ਕੁ ਵਜੇ। ਬਾਰਾਂ ਵਜੇ ਆਏ, ਨਹਾਏ ਧੋਏ, ਰੋਟੀ ਤਾਂ ਕਹਿੰਦੇ ਖਾਣੀ ਨਹੀਂ ਅਸੀਂ। ਹੁਣ ਮੈਂ ਬਣਾਉਣੀ ਆ ਚਾਹ ਢਾਈ ਵਜੇ, ਦੋ ਢਾਈ ਵਜੇ। ਹੁਣ ਚਾਹ ਪੀ ਕੇ ਫੇਰ ਜਾਣਗੇ ਤਿੰਨ ਵਜੇ। ਉੱਬਲ ਗਈ ਸੀਗੀ, ਮੈਂ ਕਿਹਾ ਚਾਹ ਬਣਾ ਦੇਣੀ, ਇੱਕ ਇੱਕ ਪਰੌਂਠਾ ਖਾ ਲਓ ਨਾਲ ਖਾਣਾ। ਇਹ ਚਲੇ ਗਏ ਚਾਹ ਪਾਣੀ ਪੀ ਕੇ ਮੋਟਰ 'ਤੇ ਅਤੇ ਸਰਦਾਰ ਸਾਹਿਬ ਹੁਣ ਦੁੱਧ ਪਾਉਣ ਗਏ ਨੇ। ਮੈਂ ਸ਼ਾਮ ਨੂੰ ਇੱਧਰ ਬਾਗਬਾੜੀ ਭਰਨ ਲੱਗ ਗਈ ਸੀਗੀ। ਇੱਧਰ ਆਪਣੀਆਂ ਬੇਲਾਂ ਬੁੱਲਾਂ ਨੇ ਚੱਲ ਪਈਆਂ ਵਧੀਆ, ਘੀਏ ਦੀਆਂ ਵੇਲਾਂ, ਵਿੱਚ ਇਹ ਭਿੰਡੀਆਂ ਹੈਗੀ, ਚਾਰ ਕੁ ਪੇਡੇ ਨੇ ਭਿੰਡੀਆਂ ਦੇ, ਵੇਲਾਂ ਦੇ ਦੋ ਪੇਠੇ ਦੀਆਂ ਹੋ ਗਈਆਂ, ਦੋ ਹੋ ਗਈਆਂ ਘੀਏ ਦੀਆਂ, ਵਿੱਚ ਹੋਰ ਉੱਗ ਰਹੀਆਂ। ਲਾ ਤਾਂ ਬਹੁਤ ਸੀ ਦਿੱਤੀਆਂ ਸੀਗੀਆਂ, ਵਿੱਚ ਇੱਕ ਇੱਥੇ ਕੁੱਤੇ ਬਹਿ ਜਾਂਦੇ ਨੇ ਆ ਕੇ ਛਾਂ 'ਚ, ਉਹਨਾਂ ਨੇ ਮਿੱਧਤੀਆਂ ਕੁਛ ਕੁਛ ਹੋਈਆਂ ਵੀ ਨਹੀਂ ਹੈਗੀਆਂ, ਕੁਛ ਮਿੱਧਤੀਆਂ ਕੁੱਤਿਆਂ ਨੇ। ਚਲੋ ਜੀ, ਅੱਜ ਇੱਧਰੋਂ ਲਾਇਆ ਪਾਇਪ, ਪਾਣੀ ਪਾਇਆ। ਮੈਂ ਕਿਹਾ ਜੇ ਹੋਣਗੀਆਂ ਹੋ ਜਾਣਗੀਆਂ, ਹੋਰ ਨਿਕਲ ਆਉਣਗੀਆਂ ਬਾਹਰ, ਨਹੀਂ ਪਰ ਚਲੋ ਇਹਨਾਂ ਨੂੰ ਤਾਂ ਹੋਏ ਜਾਣਗੇ। ਗਰਮੀ ਬਹੁਤ ਪੈ ਰਹੀ ਹੈ, ਧੁੱਪ। ਅਤੇ ਲਓ ਜੀ, ਇੱਧਰ ਪਾਣੀ ਦੇ ਕੇ ਫਿਰ ਚੱਲਦੇ ਅੰਦਰ, ਰੋਟੀ ਲਾਵਾਂਗੇ ਫੇਰ ਅੰਦਰ ਜਾ ਕੇ। ਪਹਿਲਾਂ ਪਾਣੀ ਭਰਦਾ ਵਾਂ, ਹੁਣ ਕਈ ਦਿਨ ਹੋ ਗਏ ਉੱਦਣ ਦਾ ਭਰਿਆ ਵਾ, ਜਿੱਦਣ ਬਾਹਰੋਂ ਤੋੜਿਆ ਸੀਗਾ ਮੈਂ ਪਾਣੀ, ਮੱਝਾਂ ਨਵਾਉਂਦੇ ਸੀ, ਉੱਦਣ ਦਾ ਭਰਿਆ ਵਾ। ਅਤੇ ਲਓ ਜੀ, ਭਰ ਕੇ ਸਮੇਟ ਕੇ ਆ ਗਏ ਸੀਗੇ ਅੰਦਰ। ਇਹ ਤਾਂ ਦੁੱਧ ਪਾਉਣ ਗਏ ਵੇ ਨੇ, ਮੋਟਰ ਬੰਦ ਕਰੀ ਮੈਂ ਅਤੇ ਹੁਣ ਲਾਉਣੀ ਆ ਮੈਂ ਰੋਟੀ। ਇੱਧਰ ਦੁੱਧ ਧਰ ਲਿਆ ਅਤੇ ਨਾਲੇ ਦੁੱਧ ਗਰਮ ਕਰ ਲੂੰ।
ਤੇ ਨਾਲੇ ਲਾ ਲਾਂ ਰੋਟੀ ਤੇ ਸਬਜ਼ੀ ਚੱਕ ਲਈ ਅੰਦਰ ਆਪਾਂ। ਸਬਜ਼ੀ ਆਪਣੀ ਬਣ ਗਈ ਤੇ ਅੰਦਰ ਚੱਕ ਲਈ। ਸਰਦਾਰ ਸਾਹਿਬ ਤਾਂ ਰੋਟੀ ਖਾ ਕੇ ਸੱਚ ਨਾ ਦੁੱਧ ਪਾ ਕੇ ਆ ਕੇ ਸਬਜ਼ੀ ਦਾ ਟੇਸਟ ਦੇਖ ਕੇ ਕਹਿੰਦੇ ਨੂਣ ਮਿਰਚ ਠੀਕ ਆ, ਸਬਜ਼ੀ ਵਧੀਆ, ਪਰ ਲੂਣ ਥੋੜ੍ਹਾ ਜਿਹਾ ਘੱਟ ਆ, ਆਪਦਾ ਪਾ ਲਿਓ। ਫਿਰ ਮੈਂ ਚੈੱਕ ਕਰੂੰਗੀ, ਬਾਅਦ 'ਚ ਪਾ ਲੂੰਗੀ। ਫਿਰ ਘਟੇ ਦਾ ਤਾਂ ਇਲਾਜ ਆ, ਵਧੇ ਦਾ ਤਾਂ ਫਿਰ ਕੋਈ ਇਲਾਜ ਨਹੀਂ, ਫਿਰ ਬਾਅਦ 'ਚ ਦੇਖ ਲੂੰਗੀ। ਅਤੇ ਲਓ ਜੀ, ਪਹਿਲਾਂ ਰੋਟੀ ਲਾ ਦਾਂ, ਦੁੱਧ ਗਰਮ ਕਰਦਾ। ਹੁਣ ਇਹ ਰੋਟੀ ਖਾਣਗੇ ਆ ਕੇ। ਇੱਧਰ ਕਿਸੇ ਦਾ ਟਰੈਕਟਰ ਆ ਗਿਆ, ਮੈਨੂੰ ਲੱਗਦਾ ਹੈਰੋ ਲੈਣ, ਹੈਰੋ ਪਵਾ ਰਹੇ ਨੇ, ਮੈਨੂੰ ਲੱਗਦਾ ਪਾ ਰਹੇ ਨੇ ਭਾਈ ਆਪਦੇ। ਅਤੇ ਲਓ ਜੀ, ਇਹ ਤਾਂ ਪਤਾ ਨਹੀਂ ਅੱਜ ਫੇਰ ਹਨੇਰੇ ਹੋਏ ਆਉਣਗੇ। ਰੋਟੀ ਤਾਂ ਮੈਂ ਲੱਗ ਗਈ ਬੌਲੀ ਜਾਣ ਨੂੰ, ਠੰਡੀਆਂ ਹੋ ਜਾਂਦੀਆਂ ਨੇ। ਅੱਜ ਲੇਟ ਲਾ ਲੈਣਗੇ ਵਧੀਆ, ਪਰ ਗਏ ਵੇ ਤਾਂ ਉਹ ਤਿੰਨ ਵਜੇ ਦੇ ਨੇ ਅਤੇ ਤਿੰਨ ਸਾਢੇ ਤਿੰਨ ਚਲੇ ਗਏ ਤੇ ਚਾਰ ਵਜੇ ਲੱਗੇ ਹੋਣੇ, ਪਤਾ ਨਹੀਂ ਕੈ ਘੰਟੇ ਲੱਗਣਗੇ, ਕਿੰਨਾ ਟਾਈਮ ਲੱਗੂਗਾ ਉਹਨਾਂ ਨੂੰ ਬੀਜਣ ਨੂੰ। ਅਤੇ ਕਈ ਸਾਲ ਹੋ ਗਏ, ਕਈ ਸਾਲ ਦੇ ਹੀ ਬੀਜਦੇ ਨੇ ਆਪਣੇ ਸਿੱਧੀ ਜੀਰੀ। ਪੂਰੀ ਫਿਰਦੇ ਨੇ ਅੱਜ ਸਰਦਾਰ ਸਾਹਿਬਾਂ ਦੇ ਬਾਹਰ ਖੁੱਲ੍ਹੇ ਆ, ਲਾਏ ਇਹਨਾਂ ਨੇ, ਮੈਨੂੰ ਲੱਗਦਾ ਉਹਨਾਂ ਨੇ ਹੈਰੋ ਪਵਾ ਕੇ ਆਏ ਨੇ। ਹੈਰੋ ਪਵਾ ਕੇ ਹੁਣ ਜਾਣਗੇ ਮੋਟਰ 'ਤੇ। ਅਤੇ ਕਈ ਸਾਲ ਹੋ ਗਏ ਆਪਾਂ ਨੂੰ ਸਿੱਧੀ ਜੀਰੀ ਬੀਜਦੇ ਨੇ, ਵਧੀਆ, ਨਾਲੇ ਤਾਂ ਫਾਇਦਾ, ਨਾਲੇ ਤਾਂ ਲੇਬਰ ਦਾ, ਬਈਏ ਨਹੀਂ ਮਿਲਦੇ, ਜਿਵੇਂ ਲੇਬਰ ਨਹੀਂ ਮਿਲਦੀ, ਅਤੇ ਨਾਲੇ ਪਾਣੀ ਦੀ ਬੱਚਤ ਆ। ਸੁੱਕੇ ਸੁੱਕੇ 'ਚ ਪਾਣੀ ਦਿੰਦੇ ਨੇ, ਜਿਵੇਂ ਕਣਕ ਨੂੰ ਦਿੰਦੇ ਨੇ, ਐਂ ਨਹੀਂ ਵੀ ਪਾਣੀ ਖੜ੍ਹਾ ਹੀ ਰਹਿੰਦਾ। ਬਹੁਤ ਵਧੀਆ ਜੀਰੀ ਹੁੰਦੀ ਆ, ਦੋ ਤਿੰਨ ਸਾਲ ਤੋਂ ਬੀਜ ਰਹੇ ਨੇ। ਐਤਕੀ ਕਹਿੰਦੇ ਹੋਰ ਵਧਾਵਾਂਗੇ ਥੋੜ੍ਹੀ ਜਿਹੀ, ਅਤੇ ਅੱਗੇ ਘੱਟ ਹੁੰਦੀ ਆ, ਹੁਣ ਥੋੜ੍ਹੀ ਜਿਹੀ ਹੋਰ ਵਧਾਉਣਗੇ ਮੈਨੂੰ ਲੱਗਦਾ। ਕੁਛ ਗਾਹਾਂ ਬੀਜਾਂਗੇ ਫਿਰ ਕਹਿੰਦੇ ਪੌਦ ਹੋ ਜੂ ਤਿਆਰ, ਪੌਦ ਬੀਜਣਗੇ ਹਲੇ। ਸਵੇਰੇ ਬੀਜ ਕੇ ਆਏ ਨੇ ਸੱਚ ਵਾਹ ਕੇ ਪੌਦ, ਹੁਣ ਆਥਣੇ ਬੀਜਣਗੇ ਪੌਦ, ਸਵੇਰੇ ਵਾਹ ਕੇ ਆਏ ਨੇ ਅਤੇ ਫਿਰ ਛਿੱਟਾ ਦੇਣਗੇ ਆਥਣੇ, ਅਤੇ ਫਿਰ ਇਹ ਪੌਦ ਹੋਊਗੀ ਕਦੇ ਵੀਹ ਬਾਈ ਮਹੀਨੇ ਤੱਕ, ਉਦੋਂ ਬੀਜਣਗੇ। ਉਦੋਂ ਤਾਂ ਮੀਂਹ ਪੈਣ ਲੱਗ ਜਾਂਦੇ ਨੇ ਵਧੀਆ। ਹੁਣ ਇਹ ਸਿੱਧੀ ਸਾਜਰੇ ਬੀਜੀ ਜਾਂਦੀ ਆ, ਇਹ ਇਹ ਬੀਜਣਗੇ ਵਧੀਆ। ਅਤੇ ਲਓ ਜੀ, ਆਪਾਂ ਲਾ ਲਈਏ ਰੋਟੀ ਹੁਣ। ਦੁੱਧ ਮੈਂ ਘੱਟ ਕਰਤਾ ਸੀਗਾ, ਉੱਬਲ ਨਾ ਜਾਵੇ। ਮੈਨੂੰ ਲੱਗਦਾ ਬਾਹਰ ਫਿਰਦਾ ਸਰਦਾਰ ਸਾਹਿਬ, ਹਾਲੇ ਗਿਆ ਹੀ ਨਹੀਂ ਹੈਗਾ, ਹੁਣ ਜਾਊ। ਉਹਨਾਂ ਦੇ ਨਾਲ ਤਾਂ ਉਹ ਪਵਾ ਕੇ ਆਇਆ ਉਹ ਹੈਰੋਂ ਤਵੀਆਂ ਮੁੰਡਿਆਂ ਨਾਲ, ਛੋਟੇ ਛੋਟੇ ਸੀਗੇ ਨੰਨੇ ਮੁੰਨੇ। ਅਤੇ ਲਓ ਜੀ, ਹੁਣ ਰੋਟੀ ਲਾ ਲਈਏ। ਰੋਟੀ ਲਾ ਕੇ ਦਾਲ ਸਬਜ਼ੀ 'ਚ ਲੂਣ ਮਿਰਚ ਦੇਖਦੇ ਹਾਂ, ਠੀਕ ਹੈ, ਜੇ ਘੱਟ ਹੋਊ ਪਾ ਦਿੰਦੇ ਹਾਂ। ਹੁਣ ਆਪਾਂ ਕਰਦੇ ਹਾਂ ਰੈਸਟ ਸਵੇਰ ਦੀ, ਚਲੋ ਚਾਲ ਚੱਲਦੇ ਹਾਂ। ਫਿਰ ਜਦੋਂ ਆਉਣਗੇ ਫਿਰ ਰੋਟੀ ਦੇ ਦਾਂਗੇ, ਪਤਾ ਨਹੀਂ ਅੱਠ ਵਜੇ ਆਉਣਗੇ, ਪਤਾ ਨਹੀਂ ਸਾਢੇ ਅੱਠ। ਅੱਜ ਰੋਟੀ ਵੀ ਮੈਂ ਸਾਜਰੇ ਲਾ ਲਈ, ਉਹ ਤਾਂ ਪਰ ਸਾਢੇ ਸੱਤ ਵੱਜ ਗਏ। ਸਾਜਰਾ ਦਾ ਕਿੱਥੇ ਆ, ਕਿੰਨਾ ਦਿਨਾਂ ਦਾ ਫਰਕ ਪਿਆ ਪਿਆ, ਤਿੰਨ ਕਿੰਨੇ ਖੜ੍ਹੇ ਨੇ ਹਲੇ। ਅਤੇ ਅੱਗੇ ਸਾਜਰੇ ਖਾ ਲੈਂਦੇ ਨੇ ਸਾਢੇ ਸੱਤ ਨੂੰ ਦੁੱਧ ਪਾ ਕੇ ਆ ਕੇ, ਹੁਣ ਫਿਰ ਕੰਮ ਦਾ ਟਾਈਮ ਆ, ਬਾਹਰ ਕਰਦੇ ਨੇ ਕੰਮ, ਫਿਰ ਇਹਦੇ ਕਰਕੇ ਲੇਟ ਹੀ ਖਾਣਗੇ ਆ ਕੇ। ਅਤੇ ਲਓ ਜੀ ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਹੁਣ ਰੋਟੀ ਲਾ ਕੇ ਵਿਹਲੇ, ਇਕੱਲੀ ਬੈਠੂੰਗੀ ਹੁਣ ਮੈਂ।